ਨਿਰਵੈਰ ਅਕਾਲ ਮੂਰਤ ਅਜੂਨੀ ਸੈਭੰ ਗੁਰ ਪ੍ਰਸਾਦ। ਜੇਤਾ ਸਮੁੰਦ ਸਾਗਰ ਨੀਰ ਭਰਿਆ, ਤੇਤੇ ਅਵਗਣ ਹਮਾਰੇ। ਦਇਆ ਕਰੋ ਕਿਛ ਮਿਹਰ ਉਪਾਵੋ, ਡੁੱਬਦੇ ਪੱਥਰ ਤਾਰੇ। ਜੀਅੜਾ ਅਗਨ ਬਰਾਬਰ ਤਪੈ, ਭੀਤਰ ਬੱਗੇ ਕਾਤੀ। ਪ੍ਰਣਵਤ ਨਾਨਕ ਹੁਕਮ ਪਛਾਣੈ, ਸੁਖ ਹੋਵੈ ਦਿਨ ਰਾਤੀ। ਸੁਖ ਹੋ ਅਟਲ ਗੁਰ ਸੇਵੀਐ, ਅਹਨਸ ਸਹਿਜ ਸੁਭਾਏ। ਦਰਸ਼ਨ ਪਰਸੀਐ ਗੁਰੂ ਕੈ, ਜਨਮ ਮਰਨ ਦੁਖ ਜਾਏ। ਹੋਵੈ ਸਿਫਤ ਖਸਮ ਦੀ, ਨੂਰ ਅਰਸੋਂ ਕੁਰਸੋਂ ਝਟੀਐ। ਤੁਧ ਡਿਠੇ ਸੱਚੇ ਪਾਤਸ਼ਾਹ, ਮਲ ਜਨਮ ਜਨਮ ਦੀ ਕਟੀਐ। ਧੰਨ ਵਾਹਿਗੁਰੂ ਸਾਹਿਬ ਜੀਓ। ਗਉੜੀ ਮਹਲਾ ਪੰਜਵਾਂ। ਮਿਲਹੁ ਪਿਆਰੇ ਜੀਆ, ਪ੍ਰਭ ਕੀਆ ਤੁਮਾਰਾ ਥੀਆ। ਮਿਲਹੁ ਪਿਆਰੇ ਜੀਆ, ਪ੍ਰਭ ਕੀਆ ਤੁਮਾਰਾ ਥੀਆ। ਰਹਾਉ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਰੋਮ ਰੋਮ ਰਾਹੀਂ ਸ਼ੁਕਰਾਨਾ ਮੇਰੇ ਮਾਲਕ ਧੰਨ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦਾ, ਜਿਨ੍ਹਾਂ ਦੀ ਕਿਰਪਾ, ਰਹਿਮਤ, ਬਖਸ਼ਿਸ਼ਾਂ ਸਦਕਾ ਗੁਰੂ ਪਾਤਸ਼ਾਹ ਜੀ ਨੇ ਤਰਸ ਕੀਤਾ, ਦਇਆ ਦੇ ਘਰ ਵਿੱਚ ਆਏ। ਕੱਲ੍ਹ ਤੋਂ ਮੇਰੇ ਮਾਲਕ ਜੀ ਤਰਸ ਕਰਕੇ ਆਪ ਸਮੁੱਚੀ ਸੰਗਤਾਂ ਨੂੰ ਆਪਣੀ ਨਿੱਘੀ ਗੋਦ ਵਿੱਚ ਬਹਾ ਕੇ ਨਿਰੰਤਰ ਲਗਾਤਾਰ ਨਾਮ ਜਪਾ ਰਹੇ ਨੇ। ਬੇਅੰਤ ਸ਼ੁਕਰਾਨੇ ਨੇ ਮਾਲਕ ਜੀ ਦੇ। ਦੁਨਿਆਵੀ ਪੱਖੋਂ ਕੋਈ ਪਦਾਰਥ ਦੀ ਪ੍ਰਾਪਤੀ ਹੋ ਜਾਏ, ਕੋਈ ਧਨ ਸੰਪਦਾ ਪ੍ਰਾਪਤ ਹੋ ਜਾਏ, ਆਮ ਮਨੁੱਖ ਕਹਿੰਦਾ ਹੈ, ਮੇਰੇ ਵੱਡੇ ਭਾਗ ਨੇ, ਮੇਰੇ ਕਰਮ ਚੰਗੇ ਸੀ, ਮੈਨੂੰ ਇਹ ਪ੍ਰਾਪਤੀ ਹੋਈ। ਲੇਕਿਨ ਇੱਕ ਗੁਰਸਿੱਖ ਲਈ, ਗੁਰੂ ਦੇ ਪਿਆਰੇ ਲਈ ਇਹ ਉਸ ਖਜ਼ਾਨੇ ਤੋਂ ਵੀ ਵੱਡਾ, ਦੁਨੀਆ ਤੋਂ ਸਭ ਤੋਂ ਵੱਡੀ ਬਖਸ਼ਿਸ਼, ਜਦ ਮੇਰੇ ਮਾਲਕ ਜੀ ਤਰਸ ਕਰਕੇ ਆਪਣੀ ਨਿੱਘੀ ਗੋਦ ਵਿੱਚ ਗੁਰਸਿੱਖਾਂ ਨੂੰ ਬਹਾ ਕੇ, ਗੁਰੂ ਪਿਆਰਿਆਂ ਨੂੰ ਬਹਾ ਕੇ ਨਾਮ ਜਪਾਉਂਦੇ ਨੇ। ਮਾਲਕ ਜੀ ਦੀ ਬੇਅੰਤ ਰਹਿਮਤ, ਤਰਸ ਦਾ ਸਦਕਾ ਇਸ ਵੇਲੇ ਬਾਣੀ ਵਿਚਾਰ ਦਾ ਸਮਾਂ ਹੈ। ਗੁਰੂ ਸਾਹਿਬ ਜੀ ਨੇ ਅੱਜ ਬਾਣੀ ਵਿਚਾਰ ਲਈ ਜਿਹੜਾ ਸ਼ਬਦ ਬਖਸ਼ਿਆ ਹੈ, ਉਹ ਧੰਨ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੇ 207 ਅੰਗ ਤੇ ਸੁਭਾਇਮਾਨ ਹੈ। ਗੌੜੀ ਰਾਗ ਵਿੱਚ ਪੰਚਮ ਪਿਤਾ ਧੰਨ ਧੰਨ ਸਾਹਿਬ ਸ੍ਰੀ ਗੁਰੂ ਅਰਜਨ ਦੇਵ ਮਹਾਰਾਜ ਜੀ ਦੀ ਪਵਿੱਤਰ ਰਸਨਾ ਤੋਂ ਉਚਾਰਨ ਇਹ ਬਾਣੀ। ਗੁਰੂ ਪਿਆਰਿਓ, ਮਨੁੱਖਾ ਦੇਹੀ ਇਸ ਧਰਤੀ ਦਾ, ਇਸ ਮਾਤ ਲੋਕ ਦਾ, ਇਸ ਸੰਪੂਰਨ ਬ੍ਰਹਮੰਡ ਦਾ ਸਭ ਤੋਂ ਉੱਚੀ ਅਵਸਥਾ। ਇਸ ਦੇਹੀ ਕੋ ਸਿਮਰੈ ਦੇਵ, ਸਾ ਦੇਹੀ ਭਜ ਹਰ ਕੀ ਸੇਵ। ਇਹ ਦੇਹੀ ਨੂੰ ਦੇਵਤੇ ਵੀ ਭਾਲਦੇ ਨੇ। ਕਿਉਂ ਭਾਲਦੇ ਨੇ? ਇਸ ਦੇਹੀ ਅੰਦਰ ਰਹਿ ਕੇ ਭਜਨ ਕਰਕੇ ਉਸ ਅਕਾਲ ਪੁਰਖ ਵਾਹਿਗੁਰੂ ਜੀ ਦੀ ਪ੍ਰਾਪਤੀ ਹੋ ਸਕਦੀ ਹੈ। ਇਹਦੇ ਇਲਾਵਾ ਹੋਰ ਕੋਈ ਜਰੀਆ, ਹੋਰ ਕੋਈ ਸਾਧਨ ਨਹੀਂ। ਗੁਰੂ ਪਿਤਾ ਜੀ ਬਾਣੀ ਅੰਦਰ ਫਰਮਾਨ ਕਰਦੇ ਨੇ, ਭਈ ਪ੍ਰਾਪਤ ਮਾਨੁਖ ਦੇਹੁਰੀਆ, ਗੋਬਿੰਦ ਮਿਲਣ ਕੀ ਇਹ ਤੇਰੀ ਬਰੀਆ, ਅਵਰ ਕਾਜ ਤੇਰੇ ਕਿਤੇ ਨਾ ਕਾਮ, ਮਿਲ ਸਾਧ ਸੰਗਤ ਭਜ ਕੇਵਲ ਨਾਮ। ਤੈਨੂੰ ਮਨੁੱਖਾ ਦੇਹੀ ਪ੍ਰਾਪਤ ਹੋਈ ਹੈ, ਕਿਸ ਕਾਰਨ ਕਰਕੇ ਹੋਈ ਹੈ? ਦੁਨਿਆਵੀ ਪਦਾਰਥ ਇਕੱਠੇ ਕਰਨ ਲਈ, ਦੁਨਿਆਵੀ ਧਨ ਸੰਪਦਾ ਇਕੱਠੀ ਕਰਨ ਲਈ, ਇੱਜ਼ਤ ਮਾਨ ਲਈ, ਸ਼ੋਹਰਤ ਲਈ ਨਹੀਂ। ਗੁਰੂ ਪਾਤਸ਼ਾਹ ਜੀ ਕਹਿੰਦੇ ਨੇ, ਗੋਬਿੰਦ ਮਿਲਣ ਕੀ ਇਹ ਤੇਰੀ ਬਰੀਆ। ਇਸ ਦੇਹੀ ਅੰਦਰ ਰਹਿ ਕੇ ਤੂੰ ਅਕਾਲ ਪੁਰਖ ਵਾਹਿਗੁਰੂ ਜੀ ਦੀ ਪ੍ਰਾਪਤੀ ਕਰ ਸਕਣਾ ਹੈ, ਤੇਰੀ ਵਾਰੀ ਆਈ ਸੀ। ਤਾਂ ਤੁੱਟ ਕੇ ਮੇਰੇ ਮਾਲਕ ਜੀ ਨੇ ਤਰਸ ਕਰਕੇ, ਦਇਆ ਕਰਕੇ ਤੇਰੀ ਝੋਲੀ ਵਿੱਚ ਇਹ ਦੇਹੀ ਦੀ ਦਾਤ ਪਾਈ ਹੈ। ਇਸ ਲਈ ਗੁਰੂ ਪਾਤਸ਼ਾਹ ਜੀ ਦਾ ਜਿੰਨਾ ਵੀ ਸ਼ੁਕਰਾਨਾ ਕਰੀਏ ਨਾ ਗੁਰੂ ਪਿਆਰਿਓ, ਘੱਟ ਹੈ।
ਇੱਕ ਤੇ ਮੇਰੇ ਮਾਲਕ ਜੀ ਦਾ ਸਭ ਤੋਂ ਵੱਡਾ ਪਰੋਪਕਾਰ ਕਿ ਮਨੁੱਖਾ ਦੇਹੀ ਬਖਸ਼ੀ, ਦੂਜਾ ਇਹ ਪਰੋਪਕਾਰ ਕਿ ਗੁਰੂ ਪਾਤਸ਼ਾਹ ਜੀ ਨੇ ਮਿਲਾਪ ਦੀ ਗੱਲ ਵੀ ਸਮਝਾਈ ਹੈ। ਉਸ ਮਿਲਾਪ ਦੇ ਲਈ ਗੁਰੂ ਪਾਤਸ਼ਾਹ ਜੀ ਦੀ ਕਿਰਪਾ, ਰਹਿਮਤ, ਬਖਸ਼ਿਸ਼ਾਂ ਸਦਕਾ, ਗੁਰਸਿੱਖਾਂ ਦੀ ਧੂੜ ਦੀ ਪ੍ਰਾਪਤੀ, ਚਰਨ ਧੂੜ ਦੀ ਪ੍ਰਾਪਤੀ ਦਾ ਸਦਕਾ ਗੁਰੂ ਪਾਤਸ਼ਾਹ ਜੀ ਆਪਣੀ ਨਿੱਘੀ ਗੋਦ ਵਿੱਚ ਬਹਾ ਕੇ ਉਸ ਪ੍ਰਾਪਤੀ ਦਾ ਸਭ ਤੋਂ ਵੱਡਾ ਸਾਧਨ ਨਾਮ ਜਪਾ ਰਹੇ ਆ। ਬੇਅੰਤ ਸ਼ੁਕਰਾਨੇ ਮਾਲਕ ਜੀ ਦੇ, ਇਹ ਸੋਝੀ ਬਖਸ਼ੀ ਗੁਰੂ ਪਾਤਸ਼ਾਹ ਜੀ ਨੇ। ਅਵਰ ਕਾਜ ਤੇਰੇ ਕਿਤੇ ਨਾ ਕਾਮ। ਇਸ ਦੁਨੀਆ ਅੰਦਰ 850 ਕਰੋੜ ਦੀ ਆਬਾਦੀ ਗੁਰੂ ਪਿਆਰਿਓ, ਮੈਕਸਿਮਮ ਗਿਣਤੀ ਕਹੀਏ ਸਾਰੇ ਧਰਮੀ ਨੇ, ਸਾਰੇ ਆਪਣੇ ਸਮਰੱਥ ਅਨੁਸਾਰ, ਆਪਣੀ ਮੱਤ ਅਨੁਸਾਰ ਧਰਮ ਕਮਾ ਰਹੇ ਨੇ। ਸਾਰੇ ਧਰਮੀ ਨੇ, ਸਾਰੇ ਆਪਣੇ ਆਪਣੇ ਅਨੁਸਾਰ ਯਤਨ ਕਰ ਰਹੇ ਆ। ਅਸਲ ਮਿਲਾਪ ਦੀ ਗੱਲ, ਇਸ ਦੁਨੀਆ ਅੰਦਰ ਕੇਵਲ ਮਿਲਾਪ ਲਈ ਆਏ ਆ, ਪ੍ਰਾਪਤੀ ਲਈ ਆਏ ਆ, ਇਹ ਵਿਰਲਿਆਂ ਨੂੰ ਗੁਰੂ ਸਾਹਿਬ ਜੀ ਨੇ ਸਮਝਾਇਆ, ਵਿਰਲਿਆਂ ਨੂੰ। ਬਾਕੀ ਤਾਂ ਭੋਲੇ ਮਨੁੱਖ ਨੇ। ਦੁਨਿਆਵੀ ਪੱਖੋਂ, ਦੁਨਿਆਵੀ ਪਦਾਰਥਾਂ ਲਈ, ਦੁਨਿਆਵੀ ਕਾਰਜਾਂ ਲਈ ਅਸੀਂ ਬਹੁਤ ਆਪਣਾ ਦਿਮਾਗ ਲਾਉਂਦੇ ਹਾਂ, ਸੋਚ ਸਮਝ ਕੇ, ਵਿਚਾਰ ਕਰਕੇ ਕੋਸ਼ਿਸ਼ ਕਰਨੇ ਆ ਕਿ ਕੋਈ ਕੰਮ ਗਲਤ ਨਾ ਹੋਏ। ਲੇਕਿਨ ਜਿੱਥੇ ਉਸ ਅਕਾਲ ਪੁਰਖ ਵਾਹਿਗੁਰੂ ਦੇ ਮਿਲਾਪ ਦੀ ਗੱਲ ਆਂਦੀ ਹੈ ਨਾ, ਉੱਥੇ ਸਭ ਕੁਝ ਛੱਡ ਦਿੰਦੇ ਆ। ਯਤਨ ਕਰਨੇ ਆ ਕੋਈ ਵਿਚੋਲਾ ਮਿਲ ਜਾਏ, ਉਸ ਵਿਚੋਲੇ ਦੇ ਰਾਹੀਂ ਪ੍ਰਾਪਤੀ ਹੋ ਜਾਏ, ਆਪ ਮਿਹਨਤ ਨਾ ਕਰਨੀ ਪਵੇ। ਜਿਸ ਕਾ ਗ੍ਰਹਿ ਤਿਨ ਦੀਆ ਤਾਲਾ, ਕੁੰਜੀ ਗੁਰ ਸੌਂਪਾਈ, ਜਿਨ ਕੇ ਬੰਧਨ ਕਾਟੈ ਸਤਿਗੁਰ, ਸਾਧ ਸੰਗਤ ਲਿਵ ਲਾਈ। ਮੇਰੇ ਮਾਲਕ ਜੀ ਤਰਸ ਕਰਦੇ ਆ, ਰਹਿਮਤ ਕਰਕੇ ਜਿਨ੍ਹਾਂ ਦੇ ਬੰਧਨ ਕੱਟਦੇ ਆ, ਜਿਨ੍ਹਾਂ ਤੇ ਪਰੋਪਕਾਰ ਕਰਦੇ ਆ, ਉਹਨਾਂ ਨੂੰ ਗੁਰੂ ਪਾਤਸ਼ਾਹ ਜੀ ਸੰਗਤ ਵਿੱਚ ਲਿਆ ਕੇ ਆਪਣੀ ਨਿੱਘੀ ਗੋਦ ਵਿੱਚ ਬਹਾ ਕੇ ਪਵਿੱਤਰ ਤੇ ਪਿਆਰੇ ਨਾਮ ਤੇ ਲਿਵ ਲਵਾਉਂਦੇ ਆ, ਸੁਰਤ ਲਵਾਉਂਦੇ ਆ, ਸਮਝਾਉਂਦੇ ਆ ਮਿਲਾਪ ਦੀ ਗੱਲ ਕੀ ਹੈ। ਅੱਜ ਦਾ ਜਿਹੜਾ ਸ਼ਬਦ ਗੁਰੂ ਪਾਤਸ਼ਾਹ ਜੀ ਨੇ ਬਖਸ਼ਿਆ ਹੈ, ਇਹ ਸ਼ਬਦ ਵਿੱਚ ਆਰੰਭਤਾ ਵਿੱਚ ਹੀ ਸਭ ਤੋਂ ਪਹਿਲੀ ਔਰ ਸਭ ਤੋਂ ਉੱਤਮ ਮੰਗ ਗੁਰੂ ਸਾਹਿਬ ਜੀ ਨੇ ਸਾਨੂੰ ਸਮਝਾਈ ਹੈ, ਉਪਦੇਸ਼ ਕੀਤਾ ਹੈ ਕਿ ਜਦ ਵੀ ਉਸ ਅਕਾਲ ਪੁਰਖ ਵਾਹਿਗੁਰੂ ਮਾਲਕ ਧੰਨ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਅੱਗੇ ਝੋਲੀ ਅੱਡੇ ਤੇ ਕੋਈ ਦੁਨਿਆਵੀ ਪਦਾਰਥ, ਦੁਨਿਆਵੀ ਵਸਤ, ਦੁਨਿਆਵੀ ਇੱਜ਼ਤ ਮਾਨ ਨਾ ਮੰਗੀਂ, ਕੇਵਲ ਇੱਕੋ ਹੀ ਮੰਗ ਮੰਗੀਂ ਕਿ ਮਿਲੋ ਪਿਆਰੇ ਜੀਆ। ਤੇਰੀ ਪ੍ਰਾਪਤੀ ਲਈ ਗੁਰੂ ਪਾਤਸ਼ਾਹ ਜੀ ਤੁਸੀਂ ਮਨੁੱਖਾ ਦੇਹੀ ਬਖਸ਼ੀ ਹੈ, ਭਟਕਦਿਆਂ ਬਹੁਤ ਸਮਾਂ ਹੋ ਗਿਆ। ਪਸ਼ੂ ਪੰਛੀ ਬਣੇ, 84 ਲੱਖ ਦਾ ਗੇੜਾ ਕੱਟਿਆ ਗੁਰੂ ਪਾਤਸ਼ਾਹ ਜੀ। ਮੇਰਾ ਕੋਈ ਐਸਾ ਉਦਮ, ਕੋਈ ਐਸਾ ਯਤਨ ਨਹੀਂ ਸੀ ਜਿਸ ਯਤਨ ਕਰਕੇ ਮੈਨੂੰ ਮਨੁੱਖਾ ਦੇਹੀ ਮਿਲੀ। ਕੇਵਲ ਤੇ ਕੇਵਲ ਤੁਹਾਡਾ ਪਰੋਪਕਾਰ, ਤੁਸੀਂ ਤਰਸ ਕਰਕੇ, ਦਇਆ ਕਰਕੇ ਇਸ ਪਾਪੀ ਨੂੰ ਮਨੁੱਖਾ ਦੇਹੀ ਬਖਸ਼ੀ ਹੈ। ਤਰਸ ਕੀਤਾ ਹੈ, ਦਇਆ ਕੀਤੀ ਹੈ, ਇਸ ਜੋਗਾ ਬਣਾਇਆ, ਆਪਣੇ ਚਰਨਾਂ ਪਾਸ ਬਹਾ ਕੇ ਸੰਗਤ ਬਖਸ਼ੀ, ਨਾਮ ਜਪਾਇਆ। ਗੁਰੂ ਪਾਤਸ਼ਾਹ ਜੀ, ਮਿਲੋ ਪਿਆਰੇ ਜੀਆ। ਤੁਹਾਨੂੰ ਮਿਲਾਪ ਲਈ ਇਹ ਮਨੁੱਖਾ ਦੇਹੀ ਮਿਲੀ ਹੈ, ਤੁਸੀਂ ਆ ਕੇ ਮਿਲੋ ਨਾ, ਮਿਲੋ, ਤਰਸ ਕਰੋ। ਗੁਰੂ ਪਿਆਰਿਓ, ਮਨ ਵਿੱਚ ਇੱਕ ਸਵਾਲ ਆਏਗਾ, ਮਨੁੱਖਾ ਦੇਹੀ ਹੈ, ਪਦਾਰਥਾਂ ਦੀ ਮੰਗ ਹੈ, ਬਿਨਾਂ ਪਦਾਰਥਾਂ ਦੇ ਜੀਵਨ ਨਹੀਂ ਚੱਲਦਾ। ਉਹਦੇ ਲਈ ਯਤਨ ਕਰਨਾ ਵੀ ਬਹੁਤ ਜ਼ਰੂਰੀ ਹੈ। ਗੁਰੂ ਪਾਤਸ਼ਾਹ ਜੀ ਨੇ ਵੀ ਕਿਹਾ, ਯਤਨ ਕਰ, ਕਾਰ ਵਿਹਾਰ ਕਰ। ਬਾਣੀ ਕੋਲੋਂ, ਗੁਰੂ ਸਾਹਿਬ ਕੋਲੋਂ ਪੁੱਛੀਏ, ਗੁਰੂ ਪਾਤਸ਼ਾਹ ਜੀ, ਤੁਹਾਡੇ ਹੁਕਮ ਅੰਦਰ ਰਹਿ ਕੇ ਤੁਹਾਡੇ ਕਹੇ ਅਨੁਸਾਰ ਇਹਨਾਂ ਪਦਾਰਥਾਂ ਨੂੰ ਪ੍ਰਾਪਤੀ ਕਰਨ ਦਾ ਯਤਨ ਕਿਸ ਤਰ੍ਹਾਂ ਕਰੀਏ? ਮਾਲਕ ਜੀ ਕਹਿੰਦੇ ਆ, ਬ੍ਰਹਮ ਬਿੰਦੇ ਤਿਸ ਦਾ ਬ੍ਰਹਮਤ ਰਹੇ, ਏਕ ਸ਼ਬਦ ਲਿਵ ਲਾਏ। ਨੌ ਨਿਧੀ 18 ਸਿੱਧੀ ਪਿੱਛੇ ਲੱਗੀਆਂ ਫਿਰੇ, ਜੋ ਹਰ ਹਿਰਦੈ ਸਦਾ ਵਸਾਏ। ਮਾਲਕ ਜੀ ਕਹਿੰਦੇ ਆ, ਨਾਮ ਜਪ, ਅੱਠੇ ਪਹਿਰ ਉਸ ਅਕਾਲ ਪੁਰਖ ਵਾਹਿਗੁਰੂ ਦਾ ਧਿਆਨ ਕਰ, ਉਹਦੇ ਚਰਨਾਂ ਵਿੱਚ ਜੁੜ ਜਾ। ਕੀ ਹੋਏਗਾ? ਪ੍ਰਾਪਤੀ ਹੋਏਗੀ। ਨੌ ਨਿਧੀ 18 ਸਿੱਧੀਆਂ ਤੇਰੇ ਪਿੱਛੇ ਫਿਰਨਗੀਆਂ। ਉਸ ਵੇਲੇ ਮਾਇਆ ਦਾ ਪ੍ਰਭਾਵ ਨਹੀਂ ਪਵੇਗਾ? ਨਹੀਂ ਪਵੇਗਾ ਗੁਰੂ ਪਿਆਰਿਓ, ਕਿਉਂਕਿ ਗੁਰੂ ਪਾਤਸ਼ਾਹ ਜੀ ਦੇ ਕਿਰਪਾ ਸਦਕਾ, ਹੁਕਮ ਸਦਕਾ ਜਦ ਨਾਮ ਜਪੋਗੇ ਨਾ, ਇਹਨਾਂ ਸਾਰੀਆਂ ਅਵਸਥਾ ਤੋਂ, ਇਹਨਾਂ ਸਾਰੀਆਂ ਰਿੱਧੀਆਂ ਸਿੱਧੀਆਂ ਤੋਂ ਮੇਰੇ ਪਾਤਸ਼ਾਹ ਜੀ ਮੋਹ ਤੋੜ ਕੇ ਕੇਵਲ ਤੇ ਕੇਵਲ ਆਪਣੇ ਚਰਨਾਂ ਨਾਲ ਜੋੜ ਦਿੰਦੇ ਐ। ਉਸ ਵੇਲੇ ਗੁਰੂ ਪਾਤਸ਼ਾਹ ਜੀ ਦੀ ਰਹਿਮਤ ਬਖਸ਼ਿਸ਼ਾਂ ਸਦਕਾ ਕੇਵਲ ਤੇ ਕੇਵਲ ਮਨੁੱਖ ਭੋਗਦਾ ਹੈ, ਇਹਦੇ ਵਿੱਚ ਗਰਕ ਨਹੀਂ ਹੁੰਦਾ। ਗੁਰੂ ਪਾਤਸ਼ਾਹ ਜੀ ਤਰਸ ਕਰਦੇ ਐ। ਮਿਲੋ ਪਿਆਰੇ ਜੀਆ, ਗੁਰੂ ਪਾਤਸ਼ਾਹ ਜੀ ਤਰਸ ਕਰੋ, ਮਿਲੋ, ਤਰਸ ਕਰੋ। ਮਿਲਾਪ ਵੀ ਤੁਹਾਡੇ ਹੱਥ ਵਿੱਚ ਹੈ। ਤੁਹਾਡੀ ਬਖਸ਼ਿਸ਼ਾਂ ਬਿਨਾਂ, ਤੁਹਾਡੀ ਕਿਰਪਾ ਦੇ ਬਿਨਾਂ ਇਹ ਮਿਲਾਪ ਨਹੀਂ ਹੋ ਸਕਦਾ। ਪ੍ਰਭ ਕੀਆ ਤੁਮਾਰਾ ਥੀਆ। ਜੋ ਕੁਝ ਵੀ ਬਖਸ਼ਿਸ਼ ਗੁਰੂ ਪਾਤਸ਼ਾਹ ਜੀ ਹੋ ਰਹੀ ਹੈ, ਤਰਸ ਹੋ ਰਿਹਾ ਹੈ, ਸੰਗਤ ਮਿਲ ਰਹੀ ਹੈ, ਸੰਗਤ ਵਿੱਚ ਬੈਠ ਕੇ ਆਪ ਜੀ ਨਾਮ ਜਪਾ ਰਹੇ ਹੋ, ਤਰਸ ਕਰ ਰਹੇ ਹੋ, ਸਾਰੀ ਬਖਸ਼ਿਸ਼ਾਂ ਕੇਵਲ ਤੇ ਕੇਵਲ ਤੁਹਾਡੀਆਂ ਨੇ। ਤੁਹਾਡੀ ਅਪਾਰ ਰਹਿਮਤ, ਕਿਰਪਾ, ਬਖਸ਼ਿਸ਼ਾਂ ਸਦਕਾ ਮਾਲਕ ਜੀ ਇਹ ਸਮਾਂ ਬਖਸ਼ਿਆ, ਇਹ ਸੰਗਤ ਬਖਸ਼ੀ, ਇਹ ਸੋਝੀ ਬਖਸ਼ੀ ਕਿ ਸੰਗਤ ਵਿੱਚ ਬਹਿ ਕੇ, ਸੰਗਤ ਦੀ ਚਰਨ ਧੂੜ ਲੈ ਕੇ, ਨਾਮ ਜਪ ਕੇ, ਬਾਣੀ ਦੀ ਵਿਚਾਰ ਸਦਕਾ ਤੁਹਾਡੀ ਪ੍ਰਾਪਤੀ ਹੋਵੇਗੀ। ਅਨਿਕ ਜਨਮ ਬਹੁ ਜੋਨੀ ਭਰਮਿਆ, ਬਹੁਰ ਬਹੁਰ ਦੁੱਖ ਪਾਇਆ।
ਕਿੰਨਿਆਂ ਨੂੰ ਗਿਆਨ ਹੈ? ਕਿੰਨਿਆਂ ਨੂੰ ਇਹ ਅਵਸਥਾ ਪਤਾ ਹੈ ਕਿ ਬਹੁਤ ਜਨਮ ਤੋਂ ਵਿਛੜੇ ਹੋਏ ਆ, ਬਹੁਤ ਜਨਮ ਤੋਂ ਭਟਕਦੇ ਪਏ ਆ? ਆਏ ਸੀ ਮਿਲਾਪ ਕਰਨ, ਲੇਕਿਨ ਮਾਇਆ ਦੇ ਪ੍ਰਭਾਵ ਅੰਦਰ ਆ ਕੇ ਹੋਰ ਕਰਮਾਂ ਵਿੱਚ ਪੈ ਗਏ, ਹੋਰ ਯਤਨਾਂ ਵਿੱਚ ਪੈ ਗਏ, ਜਿਸ ਕਰਕੇ ਭਟਕ ਗਏ। ਭਟਕ ਭਟਕ ਕੇ ਲੱਖਾਂ ਜੋਨੀਆਂ ਵਿੱਚੋਂ ਭਟਕ ਕੇ ਦੁਬਾਰਾ ਮਨੁੱਖਾ ਦੇਹੀ ਬਖਸ਼ੀ ਹੈ। ਕਿੰਨਿਆਂ ਨੂੰ ਪਤਾ ਹੈ? ਬਹੁਤਾਂ ਨੂੰ ਸਮਝ ਨਹੀਂ। ਇਹ ਜਗ ਮਿੱਠਾ ਅਗਲਾ ਕਿਨੈ ਡਿੱਠਾ। ਇਹ ਜਗ, ਇੱਥੇ ਜੋ ਕੁਝ ਹੈ ਸਭ ਕੁਝ ਇੱਥੇ ਹੀ ਹੈ। ਸਾਰੇ ਸੁੱਖ, ਸਾਰੇ ਪਦਾਰਥ, ਸਾਰੀਆਂ ਬਖਸ਼ਿਸ਼ਾਂ, ਜੋ ਕੁਝ ਪਦਾਰਥ ਨੇ ਸਾਰੀਆਂ ਇੱਥੇ ਹੀ ਹੈ ਨੇ। ਅਗਲਾ ਕੀ ਹੈ ਪਤਾ ਨਹੀਂ, ਜਾਣਕਾਰੀ ਨਹੀਂ ਕੋਈ। ਅਨਿਕ ਜਨਮ ਬਹੁ ਜੋਨੀ ਭਰਮਿਆ। ਇੱਕ ਗੁਰਸਿੱਖ ਦੀ ਮੰਗ ਹੈ, ਗੁਰੂ ਸਾਹਿਬ ਪਾਤਸ਼ਾਹ ਜੀ, ਅਨੇਕ ਜਨਮਾਂ ਤੋਂ ਭਟਕਿਆ ਹੋਇਆ, ਭਟਕ ਭਟਕ ਕੇ ਇਸ ਅਵਸਥਾ ਵਿੱਚ ਪਹੁੰਚ ਗਿਆ। ਬਹੁਰ ਬਹੁਰ ਦੁੱਖ ਪਾਇਆ, ਹਰ ਇੱਕ ਜੋਨੀ ਵਿੱਚ, ਹਰ ਇੱਕ ਸਰੀਰ ਵਿੱਚ ਰਹਿ ਕੇ ਕੇਵਲ ਤੇ ਕੇਵਲ ਦੁੱਖ ਹੀ ਪਾਇਆ। ਕੋਈ ਸੁੱਖ ਦੀ ਪ੍ਰਾਪਤੀ ਨਹੀਂ ਹੋਈ, ਕੋਈ ਪ੍ਰਾਪਤੀ ਨਹੀਂ ਹੋ ਪਾਈ। ਅਨੇਕ ਜਨਮਾਂ ਤੋਂ ਭਟਕ ਭਟਕ ਕੇ ਤੁਮਰੀ ਕਿਰਪਾ ਤੇ ਮਾਨੁਖ ਦੇਹ ਪਾਈ ਹੈ। ਦੇਹੁ ਦਰਸ ਹਰਿ ਰਾਇਆ। ਬਹੁਤ ਕਿਰਪਾ ਕੀਤੀ, ਤਰਸ ਕਰਕੇ, ਬਖਸ਼ਿਸ਼ਾਂ ਕਰਕੇ ਤੁਸੀਂ ਮਨੁੱਖਾ ਦੇਹੀ ਬਖਸ਼ੀ ਹੈ। ਉਪਦੇਸ਼ ਕੀਤਾ ਹੈ, ਭਈ ਪ੍ਰਾਪਤ ਮਾਨੁਖ ਦੇਹੁਰੀਆ, ਗੋਬਿੰਦ ਮਿਲਣ ਕੀ ਇਹ ਤੇਰੀ ਬਰੀਆ। ਇਹ ਮਿਲਾਪ ਦੀ ਵਾਰੀ ਹੈ। ਮਿਲ, ਯਤਨ ਕਰ, ਸੰਗਤ ਵਿੱਚ ਬਹਿ, ਨਾਮ ਜਪ, ਚਰਨ ਧੂੜ ਲੈ, ਬਾਣੀ ਦੀ ਵਿਚਾਰ ਕਰ, ਗੁਰੂ ਸਾਹਿਬ ਜੀ ਦੇ ਉਪਦੇਸ਼ਾਂ ਤੇ ਚੱਲ ਕੇ ਪ੍ਰਾਪਤੀ ਕਰ। ਅਵਰ ਕਾਜ ਤੇਰੇ ਕਿਤੇ ਨਾ ਕਾਮ, ਜਿਹੜੇ ਕੰਮ ਤੂੰ ਕਰਨਾ ਪਿਆ ਗੁਰੂ ਸਾਹਿਬ ਦੇ ਉਪਦੇਸ਼ਾਂ ਤੋਂ ਉਲਟ, ਦੁਨੀਆ ਦੇ ਮਾਇਆ ਦੇ ਪ੍ਰਭਾਵ ਵਿੱਚ ਆ ਕੇ, ਉਹ ਕਿਸੇ ਵੀ ਕੰਮ ਨਹੀਂ ਆਣੇ। ਉਹਨਾਂ ਨਾਲ ਕੋਈ ਪ੍ਰਾਪਤੀ ਨਹੀਂ ਹੋਣੀ। ਮਿਲ ਸਾਧ ਸੰਗਤ ਭਜ ਕੇਵਲ ਨਾਮ, ਸੰਗਤ ਵਿੱਚ ਬਹਿ ਕੇ ਸੁਰਤੀ ਲਾ, ਨਾਮ ਜਪ। ਤੁਮਰੀ ਕਿਰਪਾ ਤੇ ਮਾਨੁਖ ਦੇਹ ਪਾਈ ਹੈ। ਮਾਲਕ ਜੀ, ਤੁਹਾਡਾ ਤਰਸ ਹੋਇਆ, ਰਹਿਮਤ ਹੋਈ, ਬਖਸ਼ਿਸ਼ਾਂ ਹੋਈਆਂ, ਇਹ ਮਨੁੱਖਾ ਦੇਹੀ ਪ੍ਰਾਪਤ ਹੋਈ ਹੈ। ਦੇਹੁ ਦਰਸ ਹਰਿ ਰਾਇਆ। ਗੁਰੂ ਪਾਤਸ਼ਾਹ ਜੀ, ਤਰਸ ਕਰਕੇ ਦਰਸ਼ਨਾਂ ਦੀ ਦਾਤ ਬਖਸ਼ੋ, ਦਰਸ਼ਨ ਬਖਸ਼ੋ। ਸੋਈ ਹੋਆ ਜੋ ਤਿਸ ਭਾਣਾ, ਅਵਰ ਨਾ ਕਿਨਹੀ ਕੀਤਾ। ਆਪ ਜੀ ਦੀ ਬਖਸ਼ਿਸ਼, ਰਹਿਮਤ, ਕਿਰਪਾ ਦਾ ਸਦਕਾ ਗੁਰੂ ਪਾਤਸ਼ਾਹ ਜੀ ਜੋ ਕੁਝ ਵੀ ਹੋ ਰਿਹਾ ਹੈ, ਗੁਰੂ ਪਿਆਰਿਓ, ਮਨੁੱਖ ਚਾਹੇ ਕੋਸ਼ਿਸ਼ ਕਰੇ, ਆਪਣੇ ਵੱਲੋਂ ਯਤਨ ਕਰ ਲਵੇ, ਜਬ ਤੱਕ ਮੇਰੇ ਮਾਲਕ ਜੀ ਦੀ ਕਿਰਪਾ, ਰਹਿਮਤ, ਬਖਸ਼ਿਸ਼ਾਂ ਨਹੀਂ ਹੁੰਦੀਆਂ ਨਾ, ਤਦ ਤੱਕ ਸਾਧ ਸੰਗਤ ਨਹੀਂ ਮਿਲਦੀ। ਵੱਡੇ ਭਾਗਾਂ ਨਾਲ ਸੰਗਤ ਮਿਲਦੀ ਹੈ।
ਵੱਡੇ ਭਾਗਾਂ ਨਾਲ। ਮੇਰੇ ਮਾਧੋ ਜੀ, ਸਤ ਸੰਗਤ ਮਿਲੇ ਸੋ ਤਰਿਆ। ਗੁਰੂ ਪਾਤਸ਼ਾਹ ਜੀ ਹੁਕਮ ਕਰਦੇ ਆ, ਜਿਹੜਾ ਸੰਗਤ ਵਿੱਚ ਬਹਿ ਗਿਆ, ਉਹ ਤਰ ਗਿਆ। ਸੱਚ ਦੀ ਸੰਗਤ ਵਿੱਚ ਬਹਿ ਕੇ, ਨਾਮ ਜਪਣ ਵਾਲੀ ਸੰਗਤ ਵਿੱਚ ਬਹਿ ਕੇ, ਗੁਰਸਿੱਖਾਂ ਦੀ ਨਾਲ ਬਹਿ ਕੇ ਉਸ ਅਕਾਲ ਪੁਰਖ ਵਾਹਿਗੁਰੂ ਦਾ ਨਾਮ ਜਪ। ਇਹ ਗੁਰੂ ਪਾਤਸ਼ਾਹ ਜੀ ਦਾ ਹੁਕਮ ਹੈ। ਤੁਮਰੀ ਸੋਈ ਹੋਆ ਜੋ ਤਿਸ ਭਾਣਾ। ਮੇਰੇ ਮਾਲਕ ਜੀ, ਆਪ ਜੀ ਦੀ ਕਿਰਪਾ ਬਖਸ਼ਿਸ਼ਾਂ ਸਦਕਾ ਵੀ ਗੁਰੂ ਪਿਆਰਿਓ, ਇੱਕ ਅਵਸਥਾ ਹੈ ਆਮ ਜੀਵਨ ਦੀ। ਸਾਡੀ ਮੱਤ, ਸਾਡੀ ਸੋਚ, ਬੱਚਾ ਜਨਮ ਲੈਂਦਾ ਹੈ, ਬਚਪਨ ਤੋਂ ਹੀ ਮਾਂ-ਬਾਪ ਵੱਲੋਂ, ਆਲੇ ਦੁਆਲੇ ਵੱਲੋਂ, ਸਾਕ ਸੰਬੰਧੀਆਂ ਵੱਲੋਂ ਇੱਕ ਗੱਲ ਉਹਦੇ ਮਨ ਵਿੱਚ ਇਹ ਘਰ ਕਰ ਦਿੱਤੀ ਜਾਂਦੀ ਹੈ, ਸਮਝਾ ਦਿੱਤਾ ਜਾਂਦਾ ਹੈ ਕਿ ਆਪਣੇ ਜੀਵਨ ਵਿੱਚ ਸਾਨੂੰ ਜਬ ਤੱਕ ਤੂੰ ਕੋਈ ਐਫਰਟ, ਕੋਈ ਮਿਹਨਤ ਨਹੀਂ ਕਰੇਗਾ, ਤਦ ਤੱਕ ਤੇਰਾ ਕੋਈ ਵੀ ਕਾਰਜ ਨਹੀਂ ਹੋਣਾ। ਬਹੁਤ ਬਹੁਤ ਤਰੀਕੇ ਨਾਲ ਦੇਖਿਆ ਜਾਏ ਤੇ ਇਹ ਸੱਚ ਵੀ ਹੈ, ਲੇਕਿਨ ਦੁਨਿਆਵੀ ਪਦਾਰਥਾਂ ਨੂੰ ਇਕੱਠਾ ਕਰਨ ਲਈ, ਦੁਨਿਆਵੀ ਸੰਪਦਾ ਨੂੰ, ਦੁਨਿਆਵੀ ਮਾਨ ਸਤਿਕਾਰ ਨੂੰ ਇਕੱਠਾ ਕਰਨ ਲਈ ਮਨੁੱਖ ਸਾਰਾ ਜੀਵਨ ਇਹਨਾਂ ਹੀ ਕਾਰਜਾਂ ਵਿੱਚ ਲੱਗਿਆ ਰਹਿੰਦਾ ਹੈ। ਇਹਨਾਂ ਕਾਰਜਾਂ ਕਰਕੇ, ਐਫਰਟਾਂ ਕਰਕੇ ਪ੍ਰਾਪਤੀ ਅਗਰ ਹੁੰਦੀ ਵੀ ਹੈ ਪਦਾਰਥਾਂ ਦੀ, ਉਹਨਾਂ ਪਦਾਰਥਾਂ ਦੀ ਪ੍ਰਾਪਤੀ ਕਰਕੇ ਮਨ ਵਿੱਚ ਕਿਤੇ ਨਾ ਕਿਤੇ ਹੰਕਾਰ ਪੈਦਾ ਹੁੰਦਾ ਹੈ। ਮਨ ਵਿੱਚ ਹਉਮੈ ਆਉਂਦੀ ਹੈ ਕਿ ਮੇਰਾ ਕੀਤਾ, ਮੇਰੇ ਕੀਤੇ ਵੱਲੋਂ ਇਹ ਪ੍ਰਾਪਤੀ ਹੋਈ ਹੈ। ਇਸ ਅਵਸਥਾ ਨੂੰ ਉਹ ਭੁੱਲ ਜਾਂਦਾ ਹੈ ਕਿ ਜੋ ਕਿਛ ਹੋਆ, ਉਸ ਅਕਾਲ ਪੁਰਖ ਵਾਹਿਗੁਰੂ ਦੀ ਕਿਰਪਾ, ਰਹਿਮਤ, ਬਖਸ਼ਿਸ਼ਾਂ ਸਦਕਾ, ਜੋ ਮੇਰੇ ਮਾਲਕ ਜੀ ਤਰਸ ਕਰ ਰਹੇ ਹੈ, ਉਹਨਾਂ ਦੀ ਕਿਰਪਾ, ਰਹਿਮਤ, ਬਖਸ਼ਿਸ਼ਾਂ ਸਦਕਾ ਸਭ ਕੁਝ ਉਹਨਾਂ ਦੇ ਹੁਕਮ ਵਿੱਚ ਹੋ ਰਿਹਾ ਹੈ। ਸੋਈ ਹੋਆ ਜੋ ਤਿਸ ਭਾਣਾ, ਅਵਰ ਨਾ ਕਿਨਹੀ ਕੀਤਾ। ਮੇਰੇ ਵੱਲੋਂ, ਮੇਰੇ ਐਫਰਟਾਂ ਵੱਲੋਂ ਕੁਝ ਨਹੀਂ ਗੁਰੂ ਪਾਤਸ਼ਾਹ ਜੀ ਕੀਤਾ ਗਿਆ। ਆਪ ਜੀ ਦੀ ਰਹਿਮਤ ਬਖਸ਼ਿਸ਼ਾਂ ਸਦਕਾ ਜੋ ਕੁਝ ਹੋ ਰਿਹਾ ਹੈ, ਸੰਗਤ ਮਿਲੀ ਹੈ, ਨਾਮ ਜਪਾਇਆ, ਤੁਹਾਡੀ ਬਖਸ਼ਿਸ਼ ਹੈ, ਤੁਹਾਡੀ ਕਿਰਪਾ ਸਦਕਾ। ਤੁਮਰੇ ਭਾਣੇ। ਭਰਮ ਮੋਹ ਮੋਹਿਆ ਜਾਗਤ ਨਾਹੀ ਸੂਤਾ। ਗੁਰੂ ਪਾਤਸ਼ਾਹ ਜੀ ਦੇ ਹੁਕਮ ਸਦਕਾ, ਗੁਰੂ ਪਾਤਸ਼ਾਹ ਜੀ ਦੇ ਭਾਣੇ ਵਿੱਚ, ਹੁਕਮ ਵਿੱਚ ਭਰਮ ਮੋਹ ਮੋਹਿਆ, ਮੈਂ ਇਸ ਭਰਮ ਵਿੱਚ ਪਿਆ ਰਿਹਾ ਕਿ ਮੇਰੇ ਵੱਲੋਂ ਕੀਤਾ ਗਿਆ ਹੈ। ਇਨਸਾਨ ਸਾਰਾ ਜੀਵਨ ਐਸੇ ਹੀ ਭਰਮ ਵਿੱਚ ਰਿਹਾ, ਜਾਗਤ ਨਾਹੀ ਸੂਤਾ, ਐਸੇ ਹੀ ਭਰਮ ਵਿੱਚ ਸੁੱਤਾ ਰਿਹਾ ਸਾਰਾ ਜੀਵਨ। ਸਾਰਾ ਜੀਵਨ ਐਸੇ ਹੀ ਭਰਮ ਵਿੱਚ ਕੱਢ ਦਿੱਤਾ ਕਿ ਮੇਰੇ ਵੱਲੋਂ ਸਾਰਾ ਕੁਝ ਕੀਤਾ ਗਿਆ ਹੈ। ਬਿਨਉ ਸੁਨੋ ਤੁਮ ਪ੍ਰਾਨਪਤ ਪਿਆਰੇ, ਕਿਰਪਾ ਨਿਧ ਦਿਆਲਾ। ਇੱਕ ਅਰਦਾਸ ਮਾਲਕ ਜੀ ਦੇ ਚਰਨਾਂ ਵਿੱਚ ਇਹ ਬੇਨਤੀ ਗੁਰੂ ਸਾਹਿਬ ਜੀ, ਮੇਰੀ ਬੇਨਤੀ ਸੁਣੋ, ਤਰਸ ਕਰੋ, ਕਿਰਪਾ ਕਰੋ, ਬਿਨਉ ਸੁਣੋ ਤੁਮ ਪ੍ਰਾਨਪਤ ਪਿਆਰੇ। ਮੇਰੇ ਪ੍ਰਾਣਾਂ ਤੋਂ ਪਿਆਰੇ, ਮੇਰੇ ਪਤੀ, ਮੇਰੇ ਪਿਤਾ, ਇਹ ਅਰਦਾਸ ਸੁਣੋ ਮੇਰੀ। ਕਿਰਪਾ ਨਿਧ ਦਿਆਲਾ, ਕਿਰਪਾ ਦੇ ਘਰ ਵਿੱਚ ਆ ਕੇ ਮੇਰੇ ਮਾਲਕ ਦਿਆਲ ਹੋ ਕੇ ਮੇਰੀ ਇਹ ਬੇਨਤੀ ਸੁਣੋ। ਰਾਖ ਲਿਓ ਪਿਤਾ ਪ੍ਰਭ ਮੇਰੇ, ਅਨਾਥੈ ਕਰ ਪ੍ਰਿਤਪਾਲਾ। ਤਰਸ ਕਰਕੇ, ਬਖਸ਼ਿਸ਼ਾਂ ਕਰਕੇ ਰੱਖ ਲਵੋ, ਬਖਸ਼ਿਸ਼ ਕਰ ਦਿਓ, ਆਪਣੇ ਚਰਨਾਂ ਨਾਲ ਜੋੜ ਲਵੋ। ਰਾਖ ਲਿਓ ਪਿਤਾ ਪ੍ਰਭ ਮੇਰੇ, ਅਨਾਥੈ ਕਰ ਪ੍ਰਿਤਪਾਲਾ। ਮੇਰੇ ਅਨਾਥ ਦੀ ਪ੍ਰਤਿਪਾਲਨਾ ਕਰੋ ਪਿਤਾ ਬਣ ਕੇ। ਤੂੰ ਮੇਰਾ ਪਿਤਾ, ਤੂੰ ਹੈ ਮੇਰਾ ਮਾਤਾ, ਤੂੰ ਮੇਰਾ ਬੰਧਪ, ਤੂੰ ਮੇਰਾ ਭਰਾਤਾ, ਤੂੰ ਮੇਰਾ ਰਾਖਾ ਸਭਨੀ ਥਾਈਂ। ਅਕਾਲ ਪੁਰਖ ਵਾਹਿਗੁਰੂ ਜੀ, ਧੰਨ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ, ਕਿਰਪਾ ਕਰਕੇ ਹਰ ਪੱਖ ਤੋਂ ਇਸ ਸਰੀਰ ਦੀ, ਇਸ ਜੀ ਦੀ ਆਪ ਪ੍ਰਤਿਪਾਲਨਾ ਕਰੋ, ਕਿਰਪਾ ਕਰੋ। ਜਿਸਨੋ ਤੁਮੈ ਦਿਖਾਇਓ ਦਰਸ਼ਨ ਸਾਧ ਸੰਗਤ ਕੇ ਪਾਛੇ। ਗੁਰੂ ਸਾਹਿਬ ਜੀ ਬਖਸ਼ਿਸ਼ ਕਰਦੇ ਐ, ਤਰਸ ਕਰਦੇ ਐ। ਉਹ ਇੱਕ ਅਵਸਥਾ, ਉਹ ਇੱਕ ਜਗ੍ਹਾ, ਨੌ ਦੁਆਰੇ ਪ੍ਰਗਟ ਕੀਏ, ਦਸਵਾਂ ਗੁਪਤ ਰਖਾਇਆ, ਗੁਰਦੁਆਰੇ ਲਾਏ ਭਾਵਨੀ, ਦਸਵਾਂ ਦੁਆਰ ਦਿਖਾਇਆ। ਨੌ ਦੁਆਰੇ ਪ੍ਰਗਟ ਨੇ, ਦਸਵਾਂ ਗੁਰੂ ਪਾਤਸ਼ਾਹ ਜੀ ਨੇ ਗੁਪਤ ਰੱਖਿਆ। ਦਸਮ ਦੁਆਰ ਉਹ ਕੀ ਹੈ? ਜਿਸ ਕਾ ਗ੍ਰਹਿ ਤਿਨ ਦੀਆ ਤਾਲਾ, ਕੁੰਜੀ ਗੁਰ ਸੌਂਪਾਈ। ਉਸ ਅਕਾਲ ਪੁਰਖ ਵਾਹਿਗੁਰੂ ਜੀ ਦਾ ਘਰ ਹੈ। ਉੱਥੇ ਉਸ ਅਕਾਲ ਪੁਰਖ ਮਾਲਕ ਜੀ ਨੇ ਕਿਰਪਾ ਕੀਤੀ, ਤਾਲਾ ਮਾਰ ਦਿੱਤਾ। ਕੁੰਜੀ ਗੁਰ ਸੌਂਪਾਈ, ਧੰਨ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਨੂੰ ਇਹ ਕੁੰਜੀ ਦੇ ਦਿੱਤੀ ਹੈ, ਬਖਸ਼ ਦਿੱਤੀ ਹੈ। ਗੁਰੂ ਪਾਤਸ਼ਾਹ ਜੀ ਕੋਲੋਂ ਕੁੰਜੀ ਹੈ, ਖੁੱਲ੍ਹੇਗੀ ਕਿਸ ਤਰ੍ਹਾਂ? ਉਹ ਦਸਵਾਂ ਦਵਾਰ ਖੁੱਲ੍ਹੇਗਾ ਕਿਸ ਤਰ੍ਹਾਂ? ਧੰਨ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੀ ਹਜ਼ੂਰੀ ਵਿੱਚ ਆ ਕੇ, ਸੰਗਤ ਵਿੱਚ ਬਹਿ ਕੇ ਪੰਜ ਪਿਆਰਿਆਂ ਰਾਹੀਂ ਅੰਮ੍ਰਿਤ ਦੀ ਦਾਤ ਲੈ ਕੇ ਗੁਰੂ ਪਾਤਸ਼ਾਹ ਜੀ ਤਰਸ ਕਰਦੇ ਐ, ਪੰਜ ਪਿਆਰਿਆਂ ਰਾਹੀਂ ਉਹ ਤੇਰਾ ਦਸਮ ਦਵਾਰ ਖੋਲ੍ਹਦੇ ਐ। ਜਿਨ ਕੇ ਬੰਧਨ ਕਾਟੈ ਸਤਿਗੁਰ। ਉਪਦੇਸ਼ ਕਰਦੇ ਐ ਮਾਲਕ ਜੀ, ਨਾਮ ਜਪ, ਨਾਮ ਦੀ ਦਾਤ ਦਿੰਦੇ ਐ, ਆਪਣਾ ਪੁੱਤਰ ਬਣਾ ਕੇ ਤੇਰੀ ਝੋਲੀ ਵਿੱਚ ਨਾਮ ਪਾਉਂਦੇ ਐ। ਹੁਕਮ ਕਰਦੇ ਐ ਕਿ ਅੱਜ ਤੂੰ ਇਸ ਨਾਮ ਦਾ ਅਭਿਆਸ ਕਰਨਾ, ਨਿਰੰਤਰ ਜਪਣਾ ਹੈ।
ਮਾਲਕ ਜੀ ਦੀ ਕਿਰਪਾ, ਰਹਿਮਤ, ਬਖਸ਼ਿਸ਼ਾਂ ਸਦਕਾ ਗੁਰੂ ਸਾਹਿਬ ਜੀ ਤਰਸ ਕਰਕੇ ਸੰਗਤ ਵਿੱਚ ਬਹਾ ਕੇ, ਨਾਮ ਜਪਾ ਕੇ ਉਸ ਦਸਵੇਂ ਦੁਆਰ ਰਾਹੀਂ ਦਰਸ਼ਨਾਂ ਦੀ ਦਾਤ ਬਖਸ਼ਦੇ ਹੈ। ਰਾਖ ਲਿਓ ਜਿਸਨੋ ਤੁਮੈ ਦਿਖਾਇਓ ਦਰਸ਼ਨ, ਸਾਧ ਸੰਗਤ ਕੇ ਪਾਛੇ। ਗੁਰੂ ਪਾਤਸ਼ਾਹ ਜੀ ਨੇ ਤਰਸ ਕਰਕੇ ਸੰਗਤ ਵਿੱਚ ਬਹਾ ਕੇ, ਬਖਸ਼ਿਸ਼ਾਂ ਕਰਕੇ, ਨਾਮ ਜਪਾ ਕੇ ਦਰਸ਼ਨਾਂ ਦੀ ਦਾਤ ਬਖਸ਼ੀ। ਕਰ ਕਿਰਪਾ ਧੂਰ ਦੇਹੁ ਸੰਤਨ ਕੀ, ਸੁਖ ਨਾਨਕ ਇਹ ਬਾਛੇ। ਉਸ ਅਕਾਲ ਪੁਰਖ ਵਾਹਿਗੁਰੂ ਜੀ ਮਾਲਕ ਧੰਨ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੇ ਅੱਗੇ ਝੋਲੀ ਅੱਡ ਕੇ ਕੇਵਲ ਤੇ ਕੇਵਲ ਇੱਕੋ ਹੀ ਬੇਨਤੀ, ਇੱਕੋ ਹੀ ਅਰਦਾਸ, ਇੱਕੋ ਹੀ ਜੋਦੜੀ, ਕਰ ਕਿਰਪਾ ਧੂਰ ਦੇਹੁ ਸੰਤਨ ਕੀ। ਮਾਲਕ ਜੀ ਤਰਸ ਕਰਕੇ ਗੁਰਸਿੱਖਾਂ ਦੀ, ਗੁਰੂ ਪਿਆਰਿਆਂ ਦੀ, ਰੰਗਿਆਂ ਹੋਇਆਂ ਦੀ ਚਰਨ ਧੂੜ ਬਖਸ਼ੋ। ਸੁਖ ਨਾਨਕ ਇਹ ਬਾਛੇ। ਸਭ ਤੋਂ ਵੱਡਾ ਜੀਵਨ ਦਾ ਸੁੱਖ, ਸਭ ਤੋਂ ਵੱਡੀ ਬਖਸ਼ਿਸ਼, ਸਭ ਤੋਂ ਵੱਡੀ ਰਹਿਮਤ ਕੇਵਲ ਤੇ ਕੇਵਲ ਉਸ ਅਕਾਲ ਪੁਰਖ ਵਾਹਿਗੁਰੂ ਮਾਲਕ ਜੀ ਦਾ ਨਾਮ, ਗੁਰਸਿੱਖਾਂ ਦੀ ਚਰਨ ਧੂੜ। ਗੁਰੂ ਪਿਆਰਿਓ, ਬੇਅੰਤ ਸ਼ੁਕਰਾਨੇ ਮਾਲਕ ਜੀ ਦੇ। ਮਾਲਕ ਜੀ ਨੇ ਤਰਸ ਕਰਕੇ, ਰਹਿਮਤ ਕਰਕੇ, ਬਖਸ਼ਿਸ਼ਾਂ ਕਰਕੇ ਸੰਗਤ ਬਖਸ਼ੀ, ਨਾਮ ਜਪਾਇਆ, ਜਪਾ ਰਹੇ ਨੇ, ਤਰਸ ਕਰ ਰਹੇ ਨੇ। ਬੇਅੰਤ ਸ਼ੁਕਰਾਨੇ। ਬਾਣੀ ਵਿਚਾਰ ਕਰਦਿਆਂ ਅਨੇਕਾਂ ਪ੍ਰਕਾਰ ਦੀਆਂ ਭੁੱਲਾਂ, ਗਲਤੀਆਂ, ਬੇਅਦਬੀਆਂ, ਅੱਖਰਵਾਦ ਘਾਟ ਹੋ ਗਈ ਹੈ। ਧੰਨ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਆਪ ਸੰਗਤ ਬਖਸ਼ਣ ਜੋਗ ਹੋ, ਬਖਸ਼ ਲੈਣਾ ਜੀ। ਬੁਲਾਓ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵਾਹਿ।